ਉਹਨੇ ਉਹਨੇ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਜਿਹੜਾ ਸਾਰੇ ਟੀਵੀ ਚੈਨਲਾਂ 'ਤੇ ਚੱਲ ਰਿਹਾ ਜਿਦੇ ਵਿੱਚ ਉਹਨਾਂ ਨੇ ਦੋ ਤਿੰਨ ਗੱਲਾਂ ਕਹੀਆਂ ਨੇ ਇੱਕ ਤਾਂ ਉਹਨਾਂ ਨੇ ਕਿਹਾ ਕਿ ਜਥੇਦਾਰ ਸਾਹਿਬਾਨ ਨੂੰ ਜਿਹੜੇ ਤਰੀਕੇ ਨਾਲ ਹਟਾਇਆ ਗਿਆ ਮੇਰੇ ਮਨ ਨੂੰ ਠੇਸ ਪਹੁੰਚੀ ਹੈ ਬਿਲਕੁਲ ਉਹ ਗੱਲ ਸਹੀ ਹੈ ਸਾਡੇ ਸਾਰਿਆਂ ਦੇ ਮਨ ਨੂੰ ਠੇਸ ਪਹੁੰਚੀ ਹੈ ਇਹ ਫਿਰ ਇਹ ਵਿਵਹਾਰ ਸ਼੍ਰੀ ਅਕਾਲ ਤਖਸਾਲ ਦੇ ਜਥੇਦਾਰ ਸਾਹਿਬਾਨ ਨਾਲ ਨਹੀਂ ਹੋਣਾ ਚਾਹੀਦਾ ਕਿਸੇ ਵੀ ਜਥੇਦਾਰ ਸਾਹਿਬਾਨ ਨਾਲ ਨਹੀਂ ਹੋਣਾ ਚਾਹੀਦਾ ਔਰ ਦੂਜੀ ਗੱਲ ਉਹਨਾਂ ਨੇ ਕਹਿ ਕੇ ਜੋ ਕੁਝ ਹੋਇਆ ਕੱਲ ਜੋ ਕੁਝ ਅੰਤਰਨ ਕਮੇਟੀ ਨੇ ਕੀਤਾ ਉਹ ਇੱਕ ਵਿਸ਼ੇਸ਼ ਵਿਅਕਤੀ ਵਾਸਤੇ ਇੱਕ ਵਿਅਕਤੀ ਵਿਸ਼ੇਸ਼ ਵਾਸਤੇ ਕੀਤਾ ਜਿਹੜੇ ਕਿ ਉਹਨਾਂ ਦੇ ਭਾਈ ਆ ਜੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਵਿਅਕਤੀ ਵਿਸ਼ੇਸ਼ ਦੇ ਰੂਪ ਵਿੱਚ ਉਹਨਾਂ ਨੇ ਗੱਲ ਕਹਿ ਦਿੱਤੀ ਚਲੋ ਸਿੱਧਾ ਨਾਂ ਲੈ ਕੇ ਵੈਸੇ ਤੇ ਉਹ ਕਹਿ ਸਕਦੇ ਸੀਗੇ ਔਰ ਤੀਜੀ ਗੱਲ ਉਹਨਾਂ ਨੇ ਇਹ ਗੱਲ ਕਹੀ ਕਿ ਸਾਨੂੰ ਦਰਿਆ ਦੇ ਲਈ ਵਖਾਣੀ ਚਾਹੀਦੀ ਸੀ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸਲਾਹ ਦਿੱਤੀ ਕਿ ਦਰਿਆ ਦੇ ਲਈ ਵਖਾਣੀ ਚਾਹੀਦੀ ਸੀ ਮੈਂ ਮਜੀਠੀਆ ਸਾਹਿਬ ਇਹ ਗੱਲ ਕਹਿਣੀ ਚਾਹਣਾ ਅੱਜ ਤੁਹਾਨੂੰ ਦਰਿਆਦਲੀ ਦਾ ਚਿੱਤ ਆ ਗਿਆ ਜਦੋਂ ਅਜਨਾਲਾ ਪਰਿਵਾਰ ਨੂੰ ਤੁਸੀਂ ਸਾਈਡ ਤੇ ਕੀਤਾ ਉਦੋਂ ਤੁਸੀਂ ਕਿਉਂ ਨਹੀਂ ਦਰਿਆਦਲੀ ਵਿਖਾਈ ਨਵਜੋਤ ਸਿੰਘ ਸਿੱਧੂਵਾਲੀ ਕਿਉਂ ਨਹੀਂ ਤੁਸੀਂ ਦਰਿਆਦਲੀ ਵਿਖਾਈ ਤੁਸੀਂ ਜਸਵੰਤ ਸਿੰਘ ਸੇਖਵਾਂਵਾਲੀ ਕਿਉਂ ਨਹੀਂ ਦਰਿਆਦਲੀ ਵਿਖਾਈ ਤੁਸੀਂ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਵਾਸਤੇ ਕਿਉਂ ਨਹੀਂ ਦਰਿਆਦਲੀ ਵਿਖਾਈ ਤੁਸੀਂ ਸਰਦਾਰ ਨਰਮਲ ਸਿੰਘ ਕਾਲੂ ਵਾਸਤੇ ਕਿਉਂ ਨਹੀਂ ਦਰਿਆਦਲੀ ਵਿਖਾਈ ਤੁਸੀਂ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵਾਸਤੇ ਕਿਉਂ ਨਹੀਂ ਦਰਿਆਦਲੀ ਵਿਖਾਈ ਉਦੋਂ ਤੁਸੀਂ ਕਿਉਂ ਨਹੀਂ ਬੋਲੇ ਉਸ ਤੋਂ ਬਾਅਦ ਸੈਕਿੰਡ ਕਤਾਰ ਦੇ ਲੀਡਰਾਂ ਦੀ ਗੱਲ ਕਰੀਏ ਜਿਹਦੇ ਵਿੱਚ ਬੋਨੀ ਜੀ ਆਗੇ ਰਵਿਕਰਨ ਸਿੰਘ ਕਲੋਂ ਜੀ ਆਗੇ ਜੇ ਜੇ ਟਿੱਕਾ ਜੀ ਆਗੇ ਬਲਾਰੀਆ ਜੀ ਆਗੇ ਉਪਕਾਰ ਸਿੰਘ ਸੰਧੂ ਆਗੇ ਤਲਵੀਰ ਸਿੰਘ ਗੇਲੇ ਆ ਗਿਆ ਡਾਕਟਰ ਤਲਵੀਰ ਸਿੰਘ ਵੇਰਕਾ ਜੀ ਆਗੇ ਸਾਡੇ ਮੀਆਂ ਵੇਡ ਮਨਜੀਤ ਸਿੰਘ ਮੰਨਾ ਜੀ ਆਗੇ ਹਰਮਿੰਦਰ ਸਿੰਘ ਸੰਧੂ ਜੀ ਆਗੇ ਜੋਚੀ ਸਾਹਿਬ ਆਗੇ ਮੈਨੂੰ ਲੱਗਦਾ ਕਿ ਇੱਕ ਦੋ ਹੀ ਰਹਿਗੇ ਸੀ ਜਿਹੜੇ ਅੱਜ ਪ੍ਰੈਸ ਕਾਨਫਰੰਸ 'ਚ ਬੈਠੇ ਸੀ ਉਹੀ ਦੋ ਚਾਰ ਮੇਰੇ ਵੀਰ ਉਹਨਾਂ ਦੇ ਨਾਲ ਰਹਿਗੇ ਸੀਗੇ ਸੋ ਆਪਣੇ ਵਾਰੀ ਦਰਿਆਦ ਲਈ ਕਿਉਂ ਨਹੀਂ ਵਿਖਾਈ ਜੀ ਇਹ ਤੁਹਾਡੀ ਬੜੇ ਲੰਮੇ ਸਮੇਂ ਤੋਂ ਇਹ ਮੰਛਾ ਸੀ ਕਿ ਮੈਂ ਤਰੀਕੇ ਤਰੀਕੇ ਦੇ ਨਾਲ ਰੋਲਾ ਵਣਾ ਪਵੇ ਤੇ ਕਾਲੀ ਦੱਲ ਨੂੰ ਖਤਮ ਕਰਦਾ ਤੁਸੀਂ ਬੜੇ ਲੰਮੇ ਸਮੇਂ ਤੋਂ ਚਾਹੁੰਦੇ ਜਿਹਦੇ ਵਿੱਚ ਤੁਸੀਂ ਕਾਮਯਾਬ ਹੋ ਚੁੱਕੇ ਹੋ ਇਸ ਗੱਲ ਦੀ ਤੁਹਾਨੂੰ ਮੈਂ ਵਧਾਈ ਦੇਣਾ ਔਰ ਜਿਹੜੀ ਇਹ ਆਲੀ ਸਾਹਿਬ ਚਲ ਬਹੁਤ ਵਧੀਆ ਇਨਸਾਨੀਅਤ ਵਾਲੀ ਸਾਹਿਬ ਜਿਹੜੀ ਤੁਹਾਡੀ ਉਹਨਾਂ ਨਾਲ ਹੀ ਜਾਰੀ ਸੀ ਉਹ ਵੀ ਤੁਸੀਂ ਪਕਾ ਦਿੱਤੀ ਕਿਉਂਕਿ ਇਹ ਤੇ ਬੜੀ ਗੱਲ ਕਲੀਅਰ ਸੀ ਬੜੇ ਲੰਮੇ ਸਮੇਂ ਤੋਂ ਤੁਸੀਂ ਤਰੀਕੇ ਦੇ ਨਾਲ ਸੁਖਵੀਰ ਸਿੰਘ ਬਾਦਲ ਨੂੰ ਸਾਈਡ ਤੇ ਕਰਨਾ ਚਾਹੁੰਦੇ ਸੀ ਔਰ ਤੁਸੀਂ ਉਹ ਕਰ ਦਿੱਤਾ ਇਹ ਮੈਂ ਹੈਰਾਨ ਆ ਕਿ ਪਤਾ ਨਹੀਂ ਤੁਸੀਂ ਇਹ ਕਿੱਥੋਂ ਐਡਾ ਵੱਡਾ ਦਿਲ ਕੱਢ ਕੇ ਅੱਜ ਜਿਹੜਾ ਪ੍ਰੈਸ ਨੋਟ ਜਾਰੀ ਕਰਤਾ ਪਰ ਬਹੁਤ ਲੇਟ ਕੀਤਾ ਵੈਸੇ ਤੋਂ ਜੋ ਸਾਨੂੰ ਲੱਗਦਾ ਸੀ ਇਹ ਬੜਾ ਚਿਰ ਤੋਂ ਪਹਿਲਾਂ ਤੁਸੀਂ ਕਰਨਾ ਚਾਹੁੰਦੇ ਸੀ ਪਤਾ ਨਹੀਂ ਕਿਉਂ ਡਿਲੇ ਕਰ ਗਏ ਮਜੀਠੀਆ ਸਾਹਿਬ ਤੁਹਾਡੀ ਗੰਦੀ ਤੇ ਗੁੰਝਲਦਾਰ ਰਾਜਨੀਤੀ ਨੇ ਸਾਡੇ ਮਾਝੇ ਦੇ ਵਿੱਚ ਅਕਾਲੀ ਦਲ ਦਾ ਬਹੁਤ ਵਧੀਆ ਤਰੀਕੇ ਨਾਲ ਸਫਾਇਆ ਕਰ ਦਿੱਤਾ। ਔਰ ਤੁਸੀਂ ਉਹ ਸਫਾਇਆ ਕਰਨ ਦੇ ਵਿੱਚ ਕਾਮਯਾਬ ਹੋਏ। ਇਸ ਗੱਲ ਦੇ ਵਿੱਚ ਤੁਹਾਨੂੰ ਫੇਰ ਦੁਬਾਰਾ ਵਧਾਈ ਦੇਣਾ। ਔਰ ਮੇਰੇ ਵੀਰੋ ਦੇਖੋ ਮੈਂ ਸਮੇਂ-ਸਮੇਂ ਤੇ ਨਾਲ ਮੈਂ ਵੀ ਇਹਨਾਂ ਦੇ ਨਾਲ ਰਿਹਾ। ਅੱਜ ਦੀ ਤਰੀਕ ਅਕਾਲੀ ਦਲ ਖਤਮ ਹੋ ਚੁੱਕਾ। ਅਕਾਲੀ ਦਲ ਦੇ ਪੱਲੇ ਕੁਝ ਨਹੀਂ ਰਹਿ ਗਿਆ। ਔਰ ਜਿਸ ਤਰ੍ਹਾਂ ਦੇ ਨਾਲ ਸਾਡੇ ਸਤਕਾਰਯੋਗ ਜ਼ਥੇਦਾਰ ਸਹਿਬਾਨਾਂ ਨੂੰ ਜਲੀਲ ਕਰਕੇ ਤਖਤ ਸਭਾਨਾਂ ਤੋਂ ਲਿਆ ਗਿਆ ਮੈਂ ਉਹਦੀ ਸਖਤ ਨਿਖੇਧੀ ਕਰਦਾ ਔਰ ਮੈਂ ਕੱਲ ਵੀ ਗੱਲ ਕੀਤੀ ਸੀ ਅੱਜ ਵੀ ਕਹਿਣਾ ਕਿ ਜਿਹੜੇ ਜ਼ਥੇਦਾਰ ਸਹਿਬਾਨ 2 ਦਸੰਬਰ ਦੇ ਫੈਸਲੇ ਲੈ ਕੇ ਗਏ ਨੇ ਉਹਨਾਂ ਦੇ ਨਾਲ ਸਿੱਖ ਕੌਮ ਦੇ ਵਿੱਚ ਕਿਤੇ ਨਾ ਕਿਤੇ ਥੋੜੀ ਰਾਹਤ ਮਹਿਸੂਸ ਹੋਈ ਸੀ ਪਰ ਜੋ ਕੁਛ ਨਾ ਕਿਛ ਕਿਤੇ ਨਾ ਕਿਤੇ ਬਾਦਲਾ ਪ੍ਰਤੀ ਵੀ ਲੋਕ ਨਰਮ ਹੋ ਗਏ ਸੀਗੇ ਔਰ ਅੱਜ ਦੀ ਤਰੀਕ 'ਚ ਬਾਦਲ ਇੰਨੇ ਢੂੰਗੇ ਚਲ ਗਿਆ ਔਰ ਸ਼ਰੋਮਨੀ ਕਾਲੀ ਤੇ ਇੰਨਾ ਢੂੰਗਾ ਚਲ ਗਿਆ ساری ਜ਼ਿੰਦਗੀ ਨਹੀਂ ਬਹਾਰ ਆਉਦਾ ਔਰ ਜਿਹੜੀ ਰਹੀ ਗੱਲ ਮਜੀਠੀਆ ਸਾਹਿਬ ਦੀ ਉਹ ਮੈਂ ਸਾਰੀ ਗੱਲ ਕਰ ਦਿੱਤੀ ਆ ਕਿਉਂਕਿ ਕਿਸੇ ਨੂੰ ਕਹਿਣਾ ਸੋਖਾ ਆਪਣੇਲ ਕਰਨਾ ਔਖਾ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ